ਅੱਜ ਇੱਕ ਛੋਟਾ ਜਿਹਾ ਸਾਡਾ ਸਬੱਬ ਬਣਿਆ ਸੀ ਤੇ ਮੇਰੇ ਨਾਲ ਵੱ- ਵੱਡਾ ਵੀਰ ਵਿੱਕੀ ਮੌੜ ਹਨਾ, ਤੇ ਅਸੀਂ ਆਏ ਸੀਗੇ ਅੱਜ ਇੱਧਰਲੇ ਪਾਸੇ, ਅਹ ਕਿਹੜਾ ਸ- ਬਣਦਾ ਆਪਣਾ ਏਰੀਆ ਇਹ?
ਮਹਿਤਿਆਣਾ ਸਾਹਿਬ।
ਮਹਿਤਿਆਣਾ ਸਾਹਿਬ ਅਸੀਂ ਆਏ ਸੀਗੇ। ਸਾਨੂੰ ਨਾ ਰਸਤੇ 'ਚ ਇੱਕ ਜਿਹੜੀ ਗ- ਅਸੀਂ ਦੇਖੀ ਚੀਜ਼ ਜਿਹਦੇ ਵਾਸਤੇ ਸਪੈਸ਼ਲ ਅਸੀਂ ਵੀਡੀਓ ਬਣਾ ਰਹੇ ਹਾਂ ਨਾ, ਤੇ ਤੁਹਾਨੂੰ ਅਸੀਂ ਉਹ ਦਿਖਾਉਂਦੇ ਆ ਵੀ ਕਾਰਨ ਕੀ ਸਾਡੇ ਇੱਕ ਮੇਨ ਮੁੱਖ ਕਾਰਨ ਇਹਦਾ ਵੀ ਸਾਡੇ ਜਿਹੜੇ ਪੰਜਾਬ ਦੇ ਵਿੱਚ ਚੀਜ਼ਾਂ ਦੀ ਘਾਟ ਨਹੀਂ ਹੈਗੀ, ਪਰ ਸਾਡੇ ਪੰਜਾਬ 'ਚ ਜਿਹੜੀ ਘਾਟ ਹੈਗੀ ਆ, ਉਹ ਸਾਡੇ ਪੰਜਾਬ 'ਚ ਘਾਟ ਹੈਗੀ ਆ ਸਾਂਭ ਸੰਭਾਲ ਦੀ, ਸਾਂਭ ਸੰਭਾਲ ਨਹੀਂ ਸਾਡੇ ਹੈਗੀ। ਆਹ ਦੇਖੋ ਤੁਸੀਂ, ਬਹੁਤ ਘੈਂਟ ਚੀਜ਼ ਬਣਾਈ ਆ ਅ, ਜਿੰਨਾ ਵੀ ਨੇ ਵੀ ਮੰਨ ਲਓ ਬਣਾਈ ਆ, ਤੇ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ। ਕੀ ਬੋਲਦੇ ਆ ਆਪਣਾ ਵਿੱਕੀ ਸਾਹਿਬ ਇਹਨੂੰ ਕੀ ਬੋਲਦੇ ਆ?
Art gallery.
Art gallery ਬਣਾਈ ਇਹਨਾਂ ਨੇ। ਤੁਸੀਂ ਪਿੱਛੇ ਤਸਵੀਰਾਂ ਵੀ ਦੇਖ ਰਹੇ ਹੋਵੋਗੇ ਨਾ ਵੀ ਬਹੁਤ ਘੈਂਟ ਘੈਂਟ ਚੀਜ਼ਾਂ ਇਹਨਾਂ ਨੇ ਬਣਾਈਆਂ ਹੋਈਆਂ। ਤੇ ਜਿਹੜੀ ਵੱਡੀ ਗੱਲ ਹੈਗੀ ਆ, ਤੁਸੀਂ ਮੇਰੇ ਖਿਆਲ ਉੱਪਰ ਲਾ ਲਿਆ ਹੋਊ ਇੱਕ ਆਪਣੇ ਸਿੱਖ ਸਾਹਿਬ ਦੀ ਜਿਹੜੀ ਤਸਵੀਰ ਇਹਨਾਂ ਨੇ ਬਣਾਈ ਹੋਈ ਆ। ਇਸ ਤਰ੍ਹਾਂ ਦੀ ਤਸਵੀਰਾਂ ਦੇ ਵਿੱਚ ਬਹੁਤ ਨੇ, ਪਰ ਮੇਨ ਗੱਲ ਕੀ ਲੱਗੀ ਜਿਹੜੀ ਮੈਨੂੰ ਅ, ਲੱਗੀ ਘਾਟ ਵੀ ਕੇਅਰ ਨਹੀਂ ਦੀ ਇੱਕ ਪਰਸੈਂਟ ਵੀ ਹੋ ਰਹੀ ਹੈ ਨਾ। ਬਾਕੀ ਮੈਂ ਚਾਹੁੰਦਾ ਵੀ ਤੁਸੀਂ ਆਪਦੇ ਕਮੈਂਟ ਵਗੈਰਾ ਜਿਹੜੇ ਤੁਸੀਂ ਕਰੋਗੇ ਨਾ, ਜਾਂ ਤੁਸੀਂ ਆਪਦਾ ਤੇ ਸਾਨੂੰ ਸ਼ੇਅਰ ਜ਼ਰੂਰ ਕਰਕੇ ਤੁਸੀਂ ਦੱਸਿਆ ਕਰੋ ਨਾ, ਨਾਲ ਦੇ ਨੂੰ ਵੀ ਪਤਾ ਲੱਗੇ ਵੀ ਯਾਰ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਹੋਣੀ ਬਣਦੀ ਆ। ਕਿਉਂ ਵਿੱਕੀ ਵੀਰ, ਤੁਹਾਡਾ ਵਿਚਾਰ?
ਹਾਂਜੀ ਹਾਂਜੀ
ਤੁਸੀਂ ਮੇਰੇ ਖਿਆਲ ਪਹਿਲਾਂ ਇੱਥੇ ਆਏ ਹੋ ਹਨਾ? ਪਹਿਲਾਂ ਤੇ ਕ- ਤੁਸੀਂ ਤਾਂ ਮੇਰੇ ਖਿਆਲ ਅੰਦਰ ਵੀ ਗਏ ਹੋਵੋਗੇ।
ਹਾਂਜੀ ਹਾਂ, ਮੈਂ ਪਹਿਲਾਂ ਵੀ। ਨਹੀਂ, ਅੰਦਰ ਤਾਂ ਨਹੀਂ ਮੈਂ ਉਦੋਂ, ਪਰ ਇੰਨਾ ਘਾਹ ਫੂਸ ਹੈ ਨਹੀਂ ਸੀਗਾ।
ਹਾਂ, ਤਕਰੀਬਨ ਇਹਨੂੰ ਕਿੰਨਾ ਸਮਾਂ ਹੋ ਗਿਆ ਜਿਹੜਾ ਮੰਨ ਲਓ ਇਦਾਂ ਪਈ ਆ?
ਲਗਭਗ ਮੇਰੇ ਹਿਸਾਬ ਨਾਲ ਹੋ ਗਏ ਹੋਣੇ ਅੱਠ ਦਸ ਸਾਲ।
ਅੱਠ ਦਸ ਸਾਲ ਇਹਨੂੰ ਹੋ ਗਏ, ਤੇ ਮੇਰੇ ਖਿਆਲ ਵੀ ਅੰਦਰ ਪੂਰਾ ਨਾ ਘਾਹ ਉੱਗਿਆ ਪਿਆ, ਬੁਰਾ ਹਾਲ ਹੋ ਚੁੱਕਾ ਪੂਰਾ, ਇਹਦੀ ਕੇਅਰ ਦੀ ਜ਼ਰੂਰਤ ਹੈਗੀ ਆ। ਤੇ ਅਸੀਂ ਤੁਹਾਨੂੰ ਮੰਨ ਲਓ ਬੈਕ ਕੈਮਰਾ ਜਿਹੜਾ ਲਾ ਕੇ ਤੁਹਾਨੂੰ ਉਹ ਵੀ ਚੀਜ਼ ਅਸੀਂ ਦਿਖਾ ਦਿੰਨੇ ਆ।
ਹਾਂਜੀ ਹਾਂ। ਹਾਂਜੀ।